ਲਓ ਜੀ ਮਿੱਤਰੋ, ਹੁਣ ਆਪਾਂ ਚੱਲੇ ਗੁਰਦੁਆਰਾ ਸਾਹਿਬ ਮੰਜੀ ਸਾਹਿਬ। ਸਾਢੇ ਪੰਜ ਹੋ ਗਏ। ਮੈਂ ਕਿਹਾ ਚੱਲ ਮੱਥਾ ਟੇਕ ਆਈਏ ਤੇ ਡਾਇਨਾਸੌਰ ਦੇ ਵੀ ਕਰਾ ਲਈਏ ਗੁਰਦੁਆਰੇ ਦੇ ਦਰਸ਼ਨ। ਮਾਤਾ ਖੜੀ ਝਾਕਦੀ ਹੈਗੀ। ਚੰਗਾ ਫਿਰ ਮਾਤਾ। ਲਓ ਬਾਬੇ ਦੀ ਕਿਰਪਾ ਨਾਲ ਆਪਣਾ ਚੈਨਲ ਚੱਲ ਪਏ ਇੱਕ ਵਾਰੀ, ਫੇਰ ਹੀ ਡਾਇਨਾਸੌਰ ਨਹੀਂ ਲੈ ਕੇ ਚੱਲਿਆ ਕਰਾਂਗੇ ਆਪਾਂ ਯਾਤਰਾ ਤੇ। ਹੈਂ, ਬਸ ਹੌਲੀ ਹੌਲੀ ਜਾਊਂ, ਹੌਲੀ ਹੌਲੀ ਆ ਜਾਊਂ।
ਟਾਈਮ ਨਾਲ ਮਿਲੀ ਤਾਂ ਰਾਤ।
ਨਾ ਨਾ, ਬਸ ਹੁਣ ਆ ਜਾਊਂਗਾ। ਲਓ ਜੀ ਮਿੱਤਰੋ, ਚੱਲਿਆ ਹੁਣ ਫਿਰ ਮੱਥਾ ਟੇਕਣਾ ਆਪਾਂ ਬਾਬਾ ਜੀ ਦੇ। ਠੰਡਾ ਡਾਇਨਾਸੌਰ ਮਿੱਤਰੋ, ਫਰਾਟੇ ਵੜਦਾ। ਕੋਈ ਗੱਲ ਨਹੀਂ, ਨਵੇਂ ਸਾਲ ਤੇ ਲੈ ਕੇ ਚੱਲਾਂਗੇ ਹਜੂਰ ਸਾਹਿਬ ਡਾਇਨਾਸੌਰ ਨੂੰ ਆਪਣੇ ਨੂੰ। ਲਓ ਜੀ ਮਿੱਤਰੋ, ਪਹੁੰਚ ਗਏ ਆਪਾਂ ਲਾਲਾਂ ਰੇਲਵੇ ਸਟੇਸ਼ਨ ਤੇ। ਫਾਟਕ ਬੰਦ ਪਏ ਨੇਗੇ। ਆਹ ਵੀ ਪੱਟੂਆਂ ਦਾ ਪੰਗਾ ਹੀ ਆ ਇਹਨਾਂ ਦਾ ਫਾਟਕ ਵਾਲਿਆਂ ਦਾ, ਜਦੋਂ ਮਰਜ਼ੀ ਦੇਖ ਲਾ ਲੱਗੇ ਦੇ ਲੱਗੇ। ਤੇ ਲਾਲਾਂ ਆ ਗਿਆ ਜੀ ਸਾਹਮਣੇ। ਲਓ ਜੀ, ਇਹ ਆਪਣੀ ਰੇਲ ਗੱਡੀ ਦਾ ਫਾਟਕ ਆ ਲਾਲ ਦਾ, ਤੇ ਆਪਾਂ ਪਹੁੰਚ ਗਏ ਲਾਲ ਸਟੇਸ਼ਨ ਤੇ ਕੋਲੇ। ਫਾਟਕ ਬੰਦ ਪਿਆ, ਜਦੋਂ ਮਰਜ਼ੀ ਆ ਜਾਏ, ਬੰਦ ਦਾ ਬੰਦ ਹੀ ਰਹਿੰਦਾ ਜੀ। ਆਹ ਖੜਾ ਆਪਣਾ ਮਿੱਤਰੋ ਡਾਇਨਾਸੌਰ, ਅੱਜ ਆਪਾਂ ਕੱਢ ਹੀ ਲਿਆਏ ਇਹਨੂੰ। ਮੈਂ ਚੱਲ ਯਾਰ ਇਹਦਾ ਗੇੜਾ ਦਵਾ ਲਈਏ। ਮੈਂ ਕਿਹਾ ਚੱਲਾਂਗੇ ਮਿੱਤਰੋ, ਹੋਲੇ ਮਹੱਲੇ ਤੇ ਪਹੁੰਚਾਂਗੇ ਆਪਣਾ ਡਾਇਨਾਸੌਰ ਲੈ ਕੇ ਆਪਾਂ ਵੀ। ਯਾਰ ਪਤਾ ਨਹੀਂ ਟ੍ਰੇਨ ਕਦੋਂ ਕੁ ਆਉਣੀ ਹੈਗੀ, ਫਾਟਕ ਪਤੰਦਰ ਅੱਧਾ ਘੰਟਾ ਪਹਿਲੇ ਹੀ ਲਾ ਲਾਉਂਦੇ ਨੇ। ਕਵੇਲਾ ਤਾਂ ਪਹਿਲਾਂ ਹੀ ਹੋਇਆ ਪਿਆ ਗਾ। ਤੇ ਚਲੋ ਕੋਈ ਨਾ, ਉਡੀਕਣੀ ਪੈਣੀ ਆ ਹੁਣ, ਹੋਰ ਤਾਂ ਕੋਈ ਹੀਲਾ ਹੈ ਨਹੀਂ ਗਾ।
ਕੋਈ ਨਾ, ਇਹ ਤੇ ਵੀ ਲਿਆਵਾਂਗੇ ਮਿਊਜ਼ਿਕ ਸਿਸਟਮ ਗੱਡੀ 'ਚ। ਪਤੰਦਰਾ ਕੀ ਦਿਖਾਉਣਾ ਆਪਾਂ ਨੂੰ ਚਲਾ ਕੇ ਤੂੰ। ਇਹ ਵੀ ਦੇਖੀ ਆ, ਜਦੋਂ ਮਿਊਜ਼ਿਕ ਸਿਸਟਮ ਆਉਣਾ ਡੈਂ ਡੈਂ ਹੀ ਹੋਇਆ ਕਰੂਗੀ। ਲਓ ਜੀ ਮਿੱਤਰੋ, ਆ ਗਈ ਟ੍ਰੇਨ। ਬਹੁਤ ਜ਼ਿਆਦਾ ਫਾਸਟ ਹੈ ਜੀ। ਖੋਲ ਦੋ। ਲਓ ਜੀ, ਲੰਘ ਗਈ ਟ੍ਰੇਨ। ਚੱਲਿਆ ਹੁਣ ਆਪਾਂ ਗੁਰਦੁਆਰਾ ਸਾਹਿਬ ਨੂੰ। ਇੱਧਰੋਂ ਬਰਨਾਲਾ ਸਾਈਡ ਤੋਂ ਆਈ ਸੀ, ਇੱਧਰ ਧੂਰੀ ਸਾਈਡ ਨੂੰ ਲੰਘ ਗਈ। ਲਓ ਜੀ ਮਿੱਤਰੋ, ਪਹੁੰਚ ਗਏ ਆਪਾਂ ਗੁਰਦੁਆਰਾ ਮੰਜੀ ਸਾਹਿਬ ਤੇ ਚੱਲ ਕੇ ਕਰਾਉਣੇ ਆਪਾਂ ਤੁਹਾਨੂੰ ਦਰਸ਼ਨ। ਸਤਨਾਮ ਸਤਨਾਮ ਜੀ, ਵਾਹਿਗੁਰੂ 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 ਜੀ। ਲਓ ਜੀ ਮਿੱਤਰੋ, ਇਹ ਆ ਗਿਆ ਗੁਰਦੁਆਰਾ ਮੰਜੀ ਸਾਹਿਬ। ਪਾਤਸ਼ਾਹੀ ਨੌਵੀਂ ਦਸਵੀਂ, ਨੌਵੇਂ ਦਸਵੇਂ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਆ ਜੀ ਇਸ ਧਰਤੀ ਨੂੰ। ਆਪਾਂ ਅੰਦਰ ਹੀ ਲੈ ਕੇ ਚੱਲਦੇ ਆਂ ਡਾਇਨਾਸੌਰ ਨੂੰ। ਲਓ ਜੀ, ਕਰੋ ਦਰਸ਼ਨ ਗੁਰੂ ਘਰ ਦੇ। ਵਾਹ ਓਏ ਡਾਇਨਾਸੌਰਾ।
ਤੇ ਇਹ ਕੀ ਪੀਰ ਪਛਾਨੈ, ਘਟ ਘਟ ਕੇ ਪਟ ਪਟ ਕੀ ਜਾਣੈ। ਜਬ ਉਦਕਰਖ ਕਰਾ ਕਰਤਾਰਾ, ਪ੍ਰਜਾ ਧਰਤ ਤਬ ਦੇਹ ਅਪਾਰਾ। ਜਬ ਆਕਰਖ ਕਰਤ ਹੋ ਕਬਹੂ, ਤੁਮ ਮੈਂ ਮਿਲਤ ਦੇਹ ਧਰ ਸਭਹੂ।
ਲਓ ਜੀ, ਕਰ ਲਓ ਦਰਸ਼ਨ ਗੁਰੂ ਘਰ ਦੇ, ਗੁਰਦੁਆਰਾ ਮੰਜੀ ਸਾਹਿਬ।
ਜੇਤੇ ਬਦਨ ਸ੍ਰਿਸ਼ਟ ਸਭ ਧਾਰੈ, ਆਪ ਆਪਨੀ ਬੁੱਝ ਵਿਚਾਰੈ।
ਤੇ ਆਹ ਲਾਤਾ ਆਪਣੇ ਡਾਇਨਾਸੌਰ।
ਤੁਮ ਸਭ ਹੀ ਤੇ ਰਹਿ ਵਰਾ।
ਚੱਲਦੇ ਹਾਂ, ਮੱਥਾ ਟੇਕ ਆਈਏ।
ਮਹਾਮੂੜ ਕਛ ਭੇਦ ਨ ਜਾਣਤ, ਮਹਾਦੇਵ ਕੋ ਕਹਿਤ ਸਦਾ ਸਿਵ।
satnam waheguru, ਤੇਰੀ ਆਸਰਾ ਸੱਚਾ ਪਾਤਸ਼ਾਹ।
ਨਿਰੰਕਾਰ ਕਾ ਚੀਨਤ ਨਹਿ ਭਿਵ। ਆਪ ਆਪਣੀ ਬੁੱਧ ਹੈ ਜੇਤੀ, ਵਰਨਤ ਭਿੰਨ ਭਿੰਨ ਤੋਹਿ ਤੇਤੀ। ਸਿਮਰਤ ਸਾਸਤਰ ਵੇਦ ਸਭੈ, ਮੋ ਭੇਦ ਕੈ ਏਕ ਨਾ ਜਾਣਿਓ। ਸ੍ਰੀ ਅਸਤਾਨ ਕਿਰਪਾ ਤੁਮਰੀ ਕਰ। ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ। ਦੁਖ ਸਭ ਵਿਸਾਰਨਾ, ਅੰਗੀਕਾਰ ਕਰੇ ਤੇਰਾ ਕਾਰਜ ਸਭ ਸਵਾਰਨਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਨ ਵਿਸਾਰੇ। ਕਹਿ ਨਾਨਕ ਮਨ ਮੇਰੇ, ਸਦਾ ਰਹੋ ਹਰ ਨਾਲੇ। ਸਾਚੇ ਸਾਹਿਬ ਜੇ ਕੋ ਖਾਵੈ, ਜੇ ਕੋ ਭੁੰਚੈ, ਤਿਸਕਾ ਹੋਏ ਉਧਾਰੋ।
ਗੁਰੂ ਤੇਗ ਬਹਾਦਰ ਜੀ ਦਾ ਬਚਨ ਹੋਏ ਬਣੇ ਜੀ ਉਰੇ।
ਇਹੋ ਵਤ ਤਜੀ ਨ ਜਾਈ, ਨਿਤ ਨਿਤ ਰਾਖੇ ਉਰ ਧਾਰੋ। ਸਮ ਸੰਸਾਰ ਚਰਨ ਲਗ ਚੜੀਐ, ਸਭ ਨਾਨਕ ਬ੍ਰਹਮ ਪਸਾਰੋ। ਸ਼ਲੋਕ ਮਹੱਲਾ ਪੰਜਵਾਂ। ਤੇਰਾ ਸਤਿਗੁਰ ਸਜਣ ਮਿਲਿਆ,
ਲੋ ਜੀ, ਗੁਰੂ ਤੇਗ ਬਹਾਦਰ ਨੇ ਇਸ ਇਹ ਜਿਹੜਾ ਰੁੱਖ ਹੈ, ਇਹ ਮਲੇ ਦਾ ਰੁੱਖ ਆ, ਇਹਦੇ ਨਾਲ ਆਪਣਾ ਘੋੜਾ ਬੰਨਿਆ ਸੀਗਾ ਤੇ ਅੱਜ ਵੀ ਹਰਾ ਭਰਾ ਪਿਆ ਜੀ।
ਨਾਨਕ ਨਾਮ ਮਿਲੈ ਤਾਂ ਜੀਵਾ, ਤਨ ਮਨ ਥੀਵੈ ਹਰਿਆ।
ਤੇ ਆਹ ਤੁਸੀਂ ਪੜ੍ਹ ਵੀ ਲਿਓ ਜੀ, ਤੇ ਆਹ ਜ਼ੂਮ ਕਰਕੇ ਪੜ੍ਹ ਲਿਓ ਜੀ।
ਨਾਨਕ ਨਾਮ ਮਿਲੈ ਤਾਂ ਜੀਵਾ, ਤਨ ਮਨ ਥੀਵੈ ਹਰਿਆ।
ਤੇ ਸੁੱਖ ਵਾਰ ਆਉਣ 'ਤੇ ਜੀ ਆਹ ਨੂਣ ਵਗੈਰਾ ਚੜ੍ਹਾਇਆ ਜਾਂਦਾ ਗਾ ਇੱਥੇ।
ਵਾਹਿਗੁਰੂ ਜੀ ਕੀ ਫਤਿਹ। ਤੁਧ ਆਗੇ।
ਤੇ ਸ਼ੇਰੇ ਜਿਨ੍ਹਾਂ ਦਾ ਵਿਆਹ ਨਹੀਂ ਹੁੰਦਾ, ਵਿਆਹ ਵਗੈਰਾ ਦੀ ਸੁੱਖ ਸੁੱਖਣ 'ਤੇ ਸਿਹਰਾ ਵਗੈਰਾ ਚੜ੍ਹਾਇਆ ਜਾਂਦਾ ਜੀ। ਲੋ ਸੱਚਾ ਪਾਤਸ਼ਾਹ ਤੇਰੀ ਕਿਰਪਾ ਕੀ ਮਹਾਰਾਜ ਜੀ।
Satnam Waheguru, Satnam Waheguru. ਲਓ ਜੀ, ਗੁਰਦੁਆਰਾ ਮੰਜੀ ਸਾਹਿਬ ਦਾ ਇਤਿਹਾਸ, ਪਾਤਸ਼ਾਹੀ ਨੌਵੀਂ ਦਸਵੀਂ, ਮੂਲੋਵਾਲ। ਅਤੇ ਸਕਰੀਨਸ਼ਾਟ ਲੈ ਕੇ ਪੜ੍ਹ ਲਿਓ ਤੁਸੀਂ। ਅਤੇ ਆਹ ਪੰਜਾਬੀ ਮਾਂ ਬੋਲੀ ਊੜਾ ਆੜਾ।
ਕਿਤੇ ਮੀਂਹ ਪਿਆ ਹੋਇਆ। ਨਹੀਂ ਨਹੀਂ ਹੈ ਨਹੀਂ।
ਸਾਹਮਣੇ ਵੀ ਮਹਾਰਾਜ ਜੀ ਪ੍ਰਕਾਸ਼ ਨੇ ਜੀ। ਅਤੇ ਆ ਗਿਆ ਲੰਗਰ ਹਾਲ ਜੀ। ਅਤੇ ਪਹਿਲਾਂ ਆਪਣੀ ਬੱਸ ਵੀ ਇੱਥੋਂ ਚੱਲਦੀ ਹੁੰਦੀ ਸੀ ਸਕੂਲ ਵਾਲੀ, ਅਤੇ ਉਹ ਉੱਧਰਲੀ ਸਾਈਡ ਖੜ੍ਹੀਆਂ ਨੇ ਬੱਸਾਂ ਸਕੂਲ ਵਾਲੀਆਂ। ਅਤੇ ਚਲੋ ਹੁਣ ਚੱਲਦੇ ਹਾਂ ਜੀ, ਆਪਣੇ ਦਰਸ਼ਨ ਹੋ ਗਏ। ਵਾਹ ਓ ਸੱਚਾ ਪਾਤਸ਼ਾਹ, ਤੇਰੀ ਕਿਰਪਾ ਗੀ, ਆਪਣਾ ਮਿਹਰ ਭਰਿਆ ਹੱਥ ਬਣਾਈ ਰੱਖੀ ਆਪਣਾ ਸਿਰ 'ਤੇ ਸਭ ਦੇ। Satnam Waheguru. ਲਓ ਜੀ, ਇਹ ਖੂਹੀ ਵੀ ਇਤਿਹਾਸਕ ਆ ਪੁਰਾਤਨ। ਗੁਰੂ ਤੇਗ ਬਹਾਦਰ ਜੀ ਦੀ ਜਦ ਚਰਨ ਇੱਥੇ ਪਏ ਸੀਗੇ, ਉਸ ਟਾਈਮ ਦੀ ਹੈ ਜੀ, ਪੁਰਾਣੀ ਇਤਿਹਾਸਕ। ਪਰ ਜਾਲ ਲਾਤਾ ਹੁਣ ਤਾਂ। ਲਓ ਜੀ ਮਿੱਤਰੋ, ਆਹ ਖੜ੍ਹਾ ਆਪਣਾ ਡਾਇਨਾਸੌਰ। ਚੱਲਦੇ ਹਾਂ ਹੁਣ ਫਿਰ। ਲਓ ਜੀ ਮਿੱਤਰੋ, ਚੱਲਦੇ ਹਾਂ ਫਿਰ।
ਲਓ ਜੀ ਮਿੱਤਰੋ, ਪੈਟਰੋਲ ਆਪਣੇ ਪਵਾ ਲਿਆ ਤੇ ਚੱਲਦੇ ਹਾਂ ਹੁਣ ਫਿਰ। ਥੋੜਾ ਟਾਈਮ ਪਹਿਲੇ ਹੀ ਆਉਣਾ ਸੀ ਯਾਰ, ਹਨੇਰਾ ਹੋ ਗਿਆ ਨਾ। ਚੱਲ ਵੀ ਡਾਇਨਾਸੌਰਾ, ਚੱਲੀਏ। ਮੱਥਾ ਟੇਕ ਕੇ ਆਪਾਂ ਪਹੁੰਚ ਗਏ ਘਰੇ। ਲਾ ਦਨੇ ਹੁਣ ਡਾਇਨਾਸੌਰ ਨੂੰ ਆਪਾਂ ਅੰਦਰ। ਚੱਲ ਵੀ ਪੁੱਤਰਾ, ਲਾਈਏ ਤੈਨੂੰ ਅੰਦਰ। ਚੱਲ ਵੀ ਡਾਇਨਾਸੌਰਾ। ਲਓ ਜੀ ਮਿੱਤਰੋ, ਆ ਗਏ ਆਪਾਂ ਘਰੇ ਤੇ ਮਾਤਾ ਛਕੀ ਜਾਂਦੀ ਆ ਪ੍ਰਸਾਦਾ। ਚੱਲ ਛਕ ਲਾਂਦੇ, ਫਿਰ ਆਪਾਂ ਵੀ ਛਕਦੇ ਹਾਂ। ਤੇ ਡਾਇਨਾਸੌਰ ਆਪਣੇ ਲਾ ਦਾਂ ਮਿੱਤਰੋ, ਤੇ ਦਰਸ਼ਨ ਕਰਿਆ ਏ ਗੁਰਦੁਆਰਾ ਸਾਹਿਬ ਦੇ ਮਹਾਰਾਜ ਜੀ ਦੇ, ਤੇ ਨਾਲੇ ਆਪਣੇ ਡਾਇਨਾਸੌਰ ਨੂੰ ਚਰਨ ਪਵਾ ਲਏ। ਗੁਰਦੁਆਰਾ ਮੰਜੀ ਸਾਹਿਬ ਮੂਲੋਵਾਲ, ਪਾਤਸ਼ਾਹੀ ਨੌਵੀਂ ਦਸਵੀਂ ਚਰਨ ਛੋਹ ਪ੍ਰਾਪਤ ਧਰਤੀ। ਇਹ ਆਪਾਂ ਚਰਨ ਪਵਾ ਲਏ ਜੀ ਟਰੈਕਟਰ ਦੇ ਵੀ ਉੱਥੇ। ਲੈ ਵੀ ਡਾਇਨਾਸੌਰਾ, ਤੇ ਦੇਖਦੇ ਹਾਂ ਫਿਰ ਹੁਣ ਆਪਾਂ ਹੋਲੇ ਮਹੱਲੇ 'ਤੇ ਕੀ ਬਣਦਾ ਗਾ। ਚੱਲ ਚੱਲਾਂਗੇ ਯਾਰ, ਹੰਡਰਡ ਪਰਸੈਂਟ ਤਾਂ ਚੱਲਾਂਗੇ। ਲਓ ਜੀ ਮਿੱਤਰੋ, ਹੁਣ ਇਹਨੂੰ ਆਪਾਂ ਢੱਕ ਦਈਏ। ਤੇ ਇਹ ਮੰਮੀ ਛੋਟਾ ਕੱਪੜਾ, ਚੱਲ ਇਹੀ ਠੀਕ ਆ। ਹਾਂ, ਉਹ ਚੱਕ ਲਾ, ਆਹ ਚੱਕ।
ਖਾਣਾ ਵੇਖ, ਧੋਤੇ ਹੋਏ ਕੱਪੜੇ ਕਿਵੇਂ ਖਿੱਚਦੇ ਰੇਤੇ ਚ।
ਲੈ ਜੀ ਮਿੱਤਰੋ, ਢੱਕ ਦਈਏ ਪਹਿਲਾਂ ਆਪਾਂ। ਲਓ ਜੀ, ਆਪਾਂ ਨੇ ਦਿੱਤਾ ਢੱਕ ਡਾਇਨਾਸੌਰ ਨੂੰ। ਸਾਰੇ ਪਾਸਿਓਂ ਕੱਪੜਾ ਪੂਰਾ ਫੁੱਲ ਪਾਤਾ ਆਪਣੇ। ਗਰਦ ਗੱਪਾ, ਮੀਂਹ ਹਨੇਰੀ ਕੁਛ ਮਰਜ਼ੀ ਆਵੇ, ਮਹਾਂ ਇਹਦੇ ਉੱਪਰ ਨਹੀਂ ਮਿੱਟ ਘੱਟਾ ਪਊਗਾ। ਤੇ ਆਹ ਮਿਲਿਆ ਸੀ ਆਪਾਂ ਨੂੰ ਗੁਰਦੁਆਰਾ ਸਾਹਿਬ ਤੋਂ ਪ੍ਰਸਾਦ ਬਾਬਾ ਜੀ ਦਾ। ਸਤਿਨਾਮ ਵਾਹਿਗੁਰੂ, ਤੇਰੀ ਆਸਰਾ ਸੱਚਾ ਪਾਤਸ਼ਾਹ ਮਾਲਕਾ। ਤੇ ਲੈ ਮੰਮੀ ਐ ਭੋਗ ਵਿੱਚੋਂ ਅੱਧਾ ਮੈਨੂੰ ਦੇ ਦੇ, ਅੱਧਾ ਤੂੰ ਲੈ ਲਾ। ਲਓ ਜੀ, ਬਾਬਾ ਜੀ ਦਾ ਪ੍ਰਸਾਦ ਘਰੇ ਦੇਣਾ ਵੀ ਜ਼ਰੂਰੀ ਆ। ਹੁਣ ਛਕਦੇ ਆਪਾਂ ਪ੍ਰਸਾਦਾ ਪਾਣੀ ਤੇ ਚਲੋ ਜੀ, ਮਿਲਦੇ ਆ ਫਿਰ ਇੱਕ ਹੋਰ ਨਵੇਂ ਬਲੌਗ ਦੇ ਨਾਲ। ਤਬ ਤੱਕ ਲਈ ਸਤਿ ਸ੍ਰੀ ਅਕਾਲ।